ਜੀ, ਕੱਲੀ ਕੱਲੀ ਖਬਰ ਦੇ ਉੱਤੇ ਅਪਡੇਟ ਆਪਣੇ ਕੋਲ ਹੈਗੇ ਨੇ ਜੀ, 7-8 ਮਿੰਟ ਆਪਾਂ ਜ਼ਰੂਰ ਕਵਰ ਕਰਾਂਗੇ ਸਾਰਾ ਜੀ।
ਬਿਲਕੁਲ, ਸਭ ਤੋਂ ਪਹਿਲਾਂ ਤਾਂ ਸ਼ੁਰੂਆਤ ਕਰਾਂਗੇ, ਇੱਕ Dhruv Rathee ਨੇ, Youtuber ਨੇ, ਬਹੁਤ ਸਾਰੀਆਂ ਵੀਡੀਓਜ਼ ਉਹ ਪਾਉਂਦੇ ਨੇ, ਪੋਲੀਟੀਕਲੀ ਵੀਡੀਓਜ਼ ਜਾਂ ਹੋਰ ਬਹੁਤ ਸਾਰੀਆਂ ਵੀਡੀਓਜ਼ ਪਾਉਂਦੇ ਨੇ, ਪਰ ਹੁਣ ਉਹਨਾਂ ਦੇ ਵੱਲੋਂ ਇੱਕ ਵੀਡੀਓ ਪਾਈ ਗਈ ਸੀ ਅੱਜ ਸਵੇਰੇ ਸਿੱਖ ਇਤਿਹਾਸ ਦੇ ਬਾਰੇ, ਸਿੱਖ ਗੁਰੂਆਂ ਦੇ ਬਾਰੇ, ਜਿਸ ਦੇ ਵਿੱਚ ਕਈ ਫੈਕਟਸ ਜਿਹੜੇ ਸੀਗੇ ਉਹ ਗਲਤ ਸੀ ਤੇ ਖਾਸ ਗੱਲ ਇਹ ਸੀ ਕਿ AI ਦੇ ਨਾਲ ਗੁਰੂ ਸਾਹਿਬਾਨ ਨੂੰ ਦਿਖਾਇਆ ਗਿਆ ਸੀਗਾ, ਜਿਸ ਤੋਂ ਬਾਅਦ ਸਿੱਖ ਸੰਸਥਾਵਾਂ ਦੇ ਵੱਲੋਂ, ਸਿੱਖ ਜਥੇਬੰਦੀਆਂ ਦੇ ਵੱਲੋਂ, SGPC ਦੇ ਵੱਲੋਂ, DSGMC ਦੇ ਵੱਲੋਂ ਸਖਤ ਇਤਰਾਜ਼ ਜਤਾਇਆ ਗਿਆ, ਕਿਉਂਕਿ ਸਿੱਖ ਧਰਮ ਦੇ ਵਿੱਚ ਇਹ ਮਨਾਹੀ ਹੈ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਗੁਰੂ ਸਾਹਿਬ ਨੂੰ ਦਿਖਾਉਣਾ, ਉਹਨਾਂ ਨੂੰ ਐਜ਼ ਏ ਵੀਡੀਓ ਦਿਖਾਉਣਾ ਤੇ ਉਹ ਵੀ ਹੁਣ AI ਦੇ ਰਾਹੀਂ ਦਿਖਾਉਣਾ, ਉਸ ਨੂੰ ਲੈ ਕੇ ਵੀ ਤੇ ਜਿਵੇਂ ਉਸ ਦੇ ਵਿੱਚ ਉਨੀ ਜਿਵੇਂ ਰਿਸਪੈਕਟ ਦਿੱਤੀ ਜਾਂਦੀ ਹੈ ਗੁਰੂ ਸਾਹਿਬ ਨੂੰ, ਉਵੇਂ ਨਾ ਲੈ ਕੇ ਉਹਨਾਂ ਦਾ ਪ੍ਰੋਪਰ ਢੰਗ ਨਾਲ ਨਾਂ ਵੀ ਨਹੀਂ ਲਏ ਗਏ, ਇਸ ਤਰ੍ਹਾਂ ਦੀ ਇੱਕ ਵੀਡੀਓ ਜਿਹੜੀ ਹੈ ਉਹ ਪਾਈ ਗਈ ਸੀ ਤੇ ਫੈਕਟਸ ਜਿਹੜੇ ਨੇ ਉਹ ਵੀ ਠੀਕ ਢੰਗ ਨਾਲ ਦਿਖਾਏ ਨਹੀਂ ਗਏ ਤੇ AI ਦੇ ਨਾਲ ਵੀਡੀਓ ਜਨਰੇਟ ਕਰਕੇ ਉਸ ਦੇ ਵਿੱਚ ਵਰਤੋਂ ਕੀਤੀ ਗਈ, ਗੁਰੂ ਸਾਹਿਬਾਨ ਨੂੰ ਦਿਖਾਇਆ ਗਿਆ, ਗੁਰੂ ਗੋਬਿੰਦ ਸਿੰਘ ਜੀ ਨੂੰ, ਗੁਰੂ ਤੇਗ ਬਹਾਦਰ ਜੀ ਨੂੰ। ਹਾਲਾਂਕਿ ਇਤਿਹਾਸ ਪੇਸ਼ ਕਰਨ ਦੀ ਉਸਨੇ ਕੋਸ਼ਿਸ਼ ਕੀਤੀ, ਪਰ ਬਹੁਤ ਸਾਰੀਆਂ ਗਲਤੀਆਂ ਸੀ ਉਸ ਦੇ ਵਿੱਚ ਤੇ ਖਾਸ ਕਰਕੇ AI generated ਸੀ ਵੀਡੀਓਜ਼, ਜਿਸ ਤੇ ਸਖਤ ਇਤਰਾਜ਼ ਜਤਾਇਆ ਗਿਆ। Dhruv Rathee, ਮਾਫ ਕਰਨਾ, Dhruv Rathee ਦੇ ਮਿਲੀਅਨਸ ਦੇ ਵਿੱਚ ਫਾਲੋਅਰਸ ਨੇ ਤੇ ਉਹ ਜਰਮਨ ਦੇ ਵਿੱਚ ਰਹਿੰਦੇ ਨੇ ਤੇ ਹਰਿਆਣਾ ਦੇ ਨਾਲ ਸੰਬੰਧਿਤ ਨੇ, ਪਰ ਹੁਣ ਉਹਨਾਂ ਦੇ ਵੱਲੋਂ ਜਦੋਂ ਸਿੱਖ ਸੰਸਥਾਵਾਂ ਦੇ ਵੱਲੋਂ ਇਤਰਾਜ਼ ਜਤਾਇਆ ਗਿਆ, ਵੀਡੀਓ ਆਪਣੇ ਅਕਾਊਂਟ ਤੋਂ ਹਟਾ ਦਿੱਤੀ ਗਈ ਹੈ। ਤੇ ਇਹ ਸਾਫ਼ ਤੌਰ ਤੇ ਜਿਹੜੇ ਜਥੇਦਾਰ ਸਾਹਿਬ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਵੀ ਕਿਹਾ ਕਿ ਇਹ ਠੀਕ ਨਹੀਂ ਹੈਗਾ। ਠੀਕ ਹੈ, ਇਤਿਹਾਸ ਜਿਹੜਾ ਇਹ ਪ੍ਰਚਾਰਿਆ ਜਾਣਾ ਚਾਹੀਦਾ, ਪਰ ਕੋਈ ਵੀ ਚੁੱਕ ਕੇ, ਕੋਈ ਵੀ ਅਨਨੋਨ ਵਿਅਕਤੀ ਜਾਂ ਕੋਈ ਲੇਮੈਨ ਜਾਂ ਕੋਈ ਵੀ ਵਿਅਕਤੀ ਆਪਣੇ ਤਰੀਕੇ ਦੇ ਨਾਲ ਸਾਡੇ ਸਿੱਖ ਇਤਿਹਾਸ ਨੂੰ ਪੇਸ਼ ਨਹੀਂ ਕਰ ਸਕਦਾ, ਉਹ ਵੀ ਵੀਡੀਓਜ਼ ਬਣਾ ਕੇ। ਤਾਂ ਹੁਣ ਭੁਪਿੰਦਰ ਹਟਾ ਦਿੱਤੀ ਗਈ ਹੈ ਵਿਰੋਧ ਤੋਂ ਬਾਅਦ। ਇਸ ਤੇ ਕਾਫੀ ਕੰਟਰੋਵਰਸੀ ਹੋ ਰਹੀ ਸੀ, ਵਿਵਾਦ ਹੋ ਰਿਹਾ ਸੀਗਾ ਕਿ ਕੋਈ ਵੀ ਵਿਅਕਤੀ ਇਸ ਢੰਗ ਦੇ ਨਾਲ ਕੱਲ੍ਹ ਨੂੰ ਕੋਈ ਹੋਰ ਬਣਾ ਦੇਗਾ AI generated ਆਪਣੇ ਵਿਊਜ਼ ਦੇ ਲਈ, ਆਪਣੇ ਪੈਸੇ ਕਮਾਉਣ ਦੇ ਲਈ, ਤਾਂ ਹੁਣ ਉਹਨੂੰ ਹਟਾ ਦਿੱਤਾ ਗਿਆ। ਇੱਕ ਦੋ ਹੋਰ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਖਬਰਾਂ ਨੇ ਉਸ ਦੇ ਵਿੱਚ ਭੁਪਿੰਦਰ ਸਰਕਾਰ ਦੇ ਨਾਲ ਜੁੜੀਆਂ ਹੋਈਆਂ ਖਬਰਾਂ ਨੇ।
ਜੀ,
ਦਰਅਸਲ ਪੰਜਾਬ ਦੇ ਵਿੱਚ ਦੇਖੋ, ਇੱਕ ਤਾਂ ਇਹ ਹੈਗਾ ਕਿ ਦਿੱਲੀ ਵਾਲੇ ਬੰਦਿਆਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ, ਜਿਸ ਦੇ ਵਿੱਚ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਵਿਚਰ ਰਹੇ ਨੇ ਮਨੀਸ਼ ਸਿਸੋਦੀਆ ਵਿਚਰ ਰਹੇ ਨੇ, ਹੋਰ ਬਹੁਤ ਸਾਰੇ ਨੇ।
ਜੀ,
ਪਰ ਹੁਣ ਤਾਂ ਜਿਹੜੀ ਇਸ ਦੌਰਾਨ ਵੱਡੀ ਗੱਲ ਇਹ ਹੋਈ ਹੈ ਕਿ ਇੰਡਸਟਰੀਅਲ ਬੋਰਡ ਦਾ ਚੇਅਰਮੈਨ ਜਿਹੜਾ ਏ ਉਹ ਵੀ ਦਿੱਲੀ ਤੋਂ ਲਾ ਦਿੱਤਾ ਗਿਆ ਏ ਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਪਰਸਨ ਰੀਨਾ ਗੁਪਤਾ ਨੂੰ ਲਾ ਦਿੱਤਾ ਗਿਆ ਏ, ਜੋ ਆਮ ਆਦਮੀ ਪਾਰਟੀ ਦਿੱਲੀ ਦੀ ਸਕੱਤਰ ਤੇ ਦਿੱਲੀ ਸਰਕਾਰ ਦੀ ਸਾਬਕਾ ਸਲਾਹਕਾਰ ਹੈ ਇਸ ਤੋਂ ਬਿਨਾਂ ਦੋ ਨਿਯੁਕਤੀਆਂ ਅੱਜ ਕੀਤੀਆਂ ਗਈਆਂ ਨੇ।
ਜੀ, ਜੀ।
ਇੱਕ ਦੀਪਕ ਚੌਹਾਨ, ਉਹਨਾਂ ਨੂੰ ਵੀ ਲਾਇਆ ਗਿਆ ਏ। ਉਹ ਸੰਦੀਪ ਪਾਠਕ ਦੇ ਪੀਏ ਦੱਸੇ ਜਾ ਰਹੇ ਨੇ, ਉਹਨਾਂ ਨੂੰ ਇੰਡਸਟਰੀਅਲ ਕਾਰਪੋਰੇਸ਼ਨ ਦਾ ਚੇਅਰਮੈਨ ਲਾਤਾ। ਤੁਸੀਂ ਦੇਖੋ ਕਿ ਪਹਿਲਾਂ ਤਾਂ ਜਿਹੜਾ ਪੋਲੀਟੀਕਲੀ ਤੌਰ ਤੇ ਕਹਿ ਸਕਦੇ ਹਾਂ ਕਿ ਤੁਸੀਂ ਮਨੀਸ਼ ਸਿਸੋਦੀਆ ਨੂੰ ਇੰਚਾਰਜ ਲਾਇਆ ਪੰਜਾਬ ਦਾ, ਉਹ ਤੁਸੀਂ ਲਾ ਸਕਦੇ ਹੋ ਪਰ ਜਿਹੜੀਆਂ ਚੇਅਰਮੈਨੀਆਂ ਨੇ ਉਹ ਤੁਸੀਂ ਦਿੱਲੀ ਤੋਂ ਲਿਆ ਕੇ ਜਿਹੜੇ ਉੱਥੋਂ ਦੇ ਆਪਣੇ ਕਰੀਬੀ ਨੇ ਉਹਨਾਂ ਨੂੰ ਲਾ ਰਹੇ ਹੋ, ਉਹ ਵੀ ਪੰਜਾਬ ਦੇ ਵਿੱਚ।
ਜੀ,
ਦੇਖੋ ਤੁਸੀਂ ਅੱਜ ਦੇਖਿਆ ਕੋਈ ਕਿਸੇ ਹੋਰ ਸਟੇਟ ਨੇ, ਮੰਨ ਲਓ ਦਿੱਲੀ ਦੇ ਵਿੱਚ ਹੀ ਮੰਨ ਲਓ ਕੋਈ ਪੰਜਾਬ ਤੋਂ ਬੰਦਾ ਲਾ ਕੇ ਦਿੱਲੀ ਕਿਸੇ ਚੀਜ਼ ਦਾ ਕਿਸੇ ਬੋਰਡ ਦਾ ਚੇਅਰਮੈਨ ਲਾਇਆ ਹੋਵੇ, ਵੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਵਰਗੀ ਸੰਸਥਾ ਹੋਵੇ ਜਾਂ ਇੰਡਸਟਰੀਅਲ ਚੇਅਰਮੈਨ ਲਾਉਣਾ ਹੋਵੇ, ਤੁਸੀਂ ਦਿੱਲੀ ਤੋਂ ਲਿਆ ਕੇ ਲਾ ਰਹੇ ਹੋ।
ਜੀ,
ਹੁਣ ਇਸ ਤੇ ਵਿਰੋਧਤਾ ਵੀ ਸ਼ੁਰੂ ਹੋ ਗਈ ਹੈ। ਅੱਜ ਸੁਨੀਲ ਜਾਖੜ ਜਿਹੜੇ ਨੇ ਗਵਰਨਰ ਨੂੰ ਵੀ ਮਿਲ ਕੇ ਆਏ, ਜਿਹਦੇ ਵਿੱਚ ਉਹਨਾਂ ਨੇ ਮਜੀਠਾ ਸ਼ਰਾਬ ਕਾਂਡ ਦੀ ਜਾਂਚ ਦੀ ਮੰਗ ਕੀਤੀ। ਉਹ ਕਹਿੰਦੇ ਨੇ ਕਿ 5-6 ਬੰਦੇ ਜਿਹੜੇ ਦਿੱਲੀ ਦੇ ਲੋਕ ਨੇ ਪੰਜਾਬ ਦੀ ਸਰਕਾਰ ਨੂੰ ਚਲਾ ਰਹੇ ਨੇ। ਹੁਣ ਆਹ ਜਿਹੜੀਆਂ ਦੋ ਨਿਯੁਕਤੀਆਂ ਹੋਈਆਂ, ਇਹਦੇ ਨਾਲ ਤਾਂ ਹੋਰ ਵੀ ਸੁਖਪਾਲ ਸਿੰਘ ਖਹਿਰਾ ਨੇ ਆਪਣੇ ਫੇਸਬੁੱਕ ਤੇ ਲਿਖਿਆ ਏ, ਜਿਹੜੇ ਕਾਂਗਰਸ ਨਾਲ ਸੰਬੰਧਿਤ ਲੋਕ ਨੇ, ਵਿਰੋਧੀ ਧਿਰਾਂ ਨੇ, ਉਹ ਇਸ ਤੇ ਸਵਾਲ ਚੁੱਕ ਰਹੀਆਂ ਨੇ ਕਿ ਠੀਕ ਹੈ ਤੁਹਾਡੀ ਜਿਹੜੀ ਸਰਕਾਰ ਹੈ ਦਿੱਲੀ ਤੋਂ ਚੱਲਦੀ ਹੋ ਸਕਦੀ ਹੈ, ਤੁਹਾਡੇ ਸੁਪਰੀਮੋ ਦਿੱਲੀ ਤੋਂ ਹੋ ਸਕਦੇ ਨੇ। ਤੁਸੀਂ ਦੇਖੋ ਕਿ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਗਈ ਨਵਾਂ ਸ਼ਹਿਰ ਤੋਂ, ਫਿਰ ਜਲੰਧਰ, ਫਿਰ ਲੁਧਿਆਣਾ, ਅਰਵਿੰਦ ਕੇਜਰੀਵਾਲ ਨਾਲ ਨੇ, ਤੇ ਉਹ ਤਾਂ ਹੁਣ ਜਿਹੜਾ ਪੰਜਾਬ ਦੇ ਖਰਚੇ ਤੇ ਚੱਲਦਾ ਹੈਲੀਕਾਪਟਰ ਹੈ, ਸਰਕਾਰੀ ਹੈਲੀਕਾਪਟਰ ਹੈ, ਉਸ ਤੇ ਵੀ ਲੋਕ ਦੇਖ ਰਹੇ ਨੇ ਕਿ ਕਿਵੇਂ ਅਰਵਿੰਦ ਕੇਜਰੀਵਾਲ ਘੁੰਮ ਰਹੇ ਨੇ, ਮਨੀਸ਼ ਸਿਸੋਦੀਆ ਘੁੰਮ ਰਹੇ ਨੇ। ਠੀਕ ਹੈ ਉਹਦੇ ਇੰਚਾਰਜ ਹੋ ਸਕਦੇ ਨੇ, ਸੁਪਰੀਮੋ ਹੋ ਸਕਦੇ ਨੇ, ਪਰ ਸਰਕਾਰੀ ਤੌਰ ਤੇ ਸਰਕਾਰ ਦੇ ਪੈਸਿਆਂ ਦੇ ਨਾਲ, ਆਮ ਲੋਕਾਂ ਦੇ ਪੈਸਿਆਂ ਦੇ ਨਾਲ ਇਸ ਢੰਗ ਦੇ ਨਾਲ ਚੇਅਰਮੈਨੀਆਂ ਦੇਣੀਆਂ, ਹੁਣ ਇਸ ਤੇ ਸਵਾਲ ਜਿਹੜੇ ਨੇ ਉਹ ਉੱਠਣੇ ਸ਼ੁਰੂ ਹੋਏ ਨੇ। ਦੇਖਣਾ ਹੋਏਗਾ ਪੰਜਾਬ ਸਰਕਾਰ ਜਾਂ ਸੀਐਮ ਭਗਵੰਤ ਮਾਨ ਜਿਹੜੇ ਨੇ ਇਸ ਤੇ ਕੀ ਜਵਾਬ ਦਿੰਦੇ ਨੇ, ਪਰ ਸਵਾਲ ਜ਼ਰੂਰ ਨੇ। ਪਾਲੀ ਭੁਪਿੰਦਰ ਹੋਰਾਂ ਨੇ ਵੀ ਆਪਣੀ ਫੇਸਬੁੱਕ ਤੇ ਲਿਖਿਆ ਕਿ ਇੱਥੇ ਤਾਂ ਮਤਲਬ ਸਾਰੀ ਸਰਕਾਰ ਹੀ ਸੌਂਪ ਦਿੱਤੀ ਗਈ ਹੈ ਦਿੱਲੀ ਨੂੰ। ਤਾਂ ਹੁਣ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਸਵਾਲ ਚੁੱਕ ਰਹੀਆਂ ਨੇ ਕਿ ਆਖਿਰ ਇਹ ਡਿਸੀਜਨ ਕਿਉਂ ਲਏ ਜਾ ਰਹੇ ਨੇ। ਤੁਸੀਂ ਦੇਖੋ ਕਿ ਜਿਹੜੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਹੈ, ਇਹ ਅਜਿਹਾ ਬੋਰਡ ਹੈ ਜਿਹਦੇ ਵਿੱਚ ਜੇਕਰ ਜਿਹੜੇ ਬਹੁਤ ਵੱਡਾ ਇਹਦਾ ਕਹਿ ਸਕਦੇ ਹਾਂ ਕਿ ਇਸ ਦਾ ਜ਼ਿੰਮੇਵਾਰੀ ਵੀ ਹੈ ਤੇ ਇਹਦੇ ਵਿੱਚ ਕਰਪਸ਼ਨ ਦਾ ਵੀ ਬਹੁਤ ਰਹਿੰਦਾ ਏ ਖਦਸ਼ਾ, ਕਿਉਂਕਿ ਜਿੰਨੀਆਂ ਫੈਕਟਰੀਆਂ ਨੇ ਜਿਹੜੀਆਂ ਉਹ ਇਹਦੇ ਅੰਡਰ ਹੀ ਆਉਂਦੀਆਂ ਨੇ। ਜਿੰਨੇ ਵੀ ਤੁਸੀਂ ਦੇਖੋ ਕਿ ਬੁੱਢੇ ਦਰਿਆ ਦੇ ਨਾਲ ਵਾਲੀਆਂ ਫੈਕਟਰੀਆਂ ਨੇ, ਉਹਨਾਂ ਦਾ ਰੌਲਾ ਹੀ ਇਸ ਗੱਲ ਦਾ ਏ ਕਿ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਜੇਕਰ ਪ੍ਰੋਪਰ ਕਾਰਵਾਈ ਕਰੇ, ਲੁਕਵੇਂ ਢੰਗ ਨਾਲ ਉਹਨਾਂ ਤੋਂ ਕੋਈ ਰਿਸ਼ਵਤਖੋਰੀ ਨਾ ਕਰੇ ਤੇ ਉਹਨਾਂ ਨੇ ਜੇ ਟਰੀਟਮੈਂਟ ਪਲਾਂਟ ਲਾਏ ਹੋਣ ਤਾਂ ਕੋਈ ਵੀ ਪੋਲਿਊਸ਼ਨ ਹੋ ਹੀ ਨਹੀਂ ਸਕਦਾ ਹੈਗਾ। ਤੇ ਹੁਣ ਉਸ ਵਰਗੀ ਸੰਸਥਾ ਦੇ ਉੱਤੇ ਇੱਕ ਦਿੱਲੀ ਦੇ ਵਿਅਕਤੀਆਂ ਨੂੰ ਲਾ ਦਿੱਤਾ ਜਾਣਾ, ਤਾਂ ਹੁਣ ਇਹ ਸਵਾਲ ਉੱਠ ਰਹੇ ਨੇ ਕਿ ਕਿਉਂ ਲਾਇਆ ਗਿਆ। ਪਹਿਲਾਂ ਤਾਂ ਕੀ ਪੰਜਾਬ ਦੇ ਵਿੱਚ ਕੰਪੀਟੈਂਟ ਬੰਦੇ ਨਹੀਂ ਹੈਗੇ, ਫਿਰ ਦਿੱਲੀ ਦੇ ਵਿੱਚ ਤੁਸੀਂ ਜਿਹੜੇ ਕਰੀਬੀ ਨੇ, ਪਹਿਲਾਂ ਵੀ ਇਸ ਤੋਂ ਪਹਿਲਾਂ ਇੱਕ ਨਿਯੁਕਤੀ ਨਹੀਂ ਹੋਈ, ਕਿੰਨੀਆਂ ਹੀ ਨਿਯੁਕਤੀਆਂ ਹੋ ਚੁੱਕੀਆਂ ਨੇ।
ਜੀ, ਜੀ,
ਤੇ ਹੁਣ ਸਰਕਾਰ ਤੇ ਸਵਾਲ ਉੱਠ ਰਹੇ ਨੇ। ਭੁਪਿੰਦਰ, ਦੇਖਣਾ ਹੋਏਗਾ ਕਿ ਕੀ ਵਿਰੋਧੀ ਧਿਰਾਂ ਨੂੰ ਜਵਾਬ ਦਿੰਦੀ ਆ ਸਰਕਾਰ, ਪਰ ਲਗਾਤਾਰ ਜਿਹੜੀਆਂ ਅਜਿਹੀਆਂ ਨਿਯੁਕਤੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ।
ਜੀ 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 ਤੇ ਆਪਣੇ ਕੋਲ ਹੈਗਾ 1-1.5 ਮਿੰਟ, ਜੇ ਕੋਈ ਹੋਰ ਅਪਡੇਟ ਆਪਾਂ ਸਾਂਝੀ ਕਰਨੀ ਹੋਵੇ ਤਾਂ ਜ਼ਰੂਰ ਕਰ ਸਕਦੇ।
ਹਾਂ ਭੁਪਿੰਦਰ, ਇਹਦੇ ਨਾਲ ਹੀ ਦੇਖੋ ਇੱਕ ਹੋਰ ਜਿਹੜੀ ਵੱਡੀ ਗੱਲ ਅੱਜ ਸਾਹਮਣੇ ਆਈ ਕਿ ਭਾਰਤੀ ਫੌਜ ਤੋਂ ਕੁਝ ਬਾਈਟਸ ਜਾਂ ਕਹਿ ਲਈਏ ਕੁਝ ਸਪੀਚਿਸ ਜਾਂ ਉਹਨਾਂ ਦੀਆਂ ਸਟੇਟਮੈਂਟਸ ਸਾਹਮਣੇ ਆਈਆਂ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਸ੍ਰੀ ਦਰਬਾਰ ਸਾਹਿਬ ਤੇ ਹਮਲੇ ਦੀ ਕੋਸ਼ਿਸ਼ ਕਰ ਰਿਹਾ ਸੀਗਾ ਜਾਂ ਉਹਨਾਂ ਨੇ ਹਮਲਾ ਕੀਤਾ, ਭਾਵ ਕਿ ਮਿਜ਼ਾਈਲਾਂ ਦਾਗੀਆਂ, ਡਰੋਨ ਅਟੈਕ ਕਰਿਆ, ਪਰ ਅਸੀਂ ਉਹਨੂੰ ਨਾਕਾਮ ਕਰਤਾ। ਹੁਣ ਇਸ ਤੇ ਵੀ ਰਿਐਕਸ਼ਨ ਸਾਹਮਣੇ ਆ ਰਹੇ ਨੇ। ਐਸਜੀਪੀਸੀ ਕਹਿ ਰਹੀ ਹੈ ਕਿ ਅਸੀਂ ਇਸ ਗੱਲ ਤੇ ਯਕੀਨ ਨਹੀਂ ਕਰਦੇ ਹੈਗੇ ਕਿ ਸ੍ਰੀ ਦਰਬਾਰ ਸਾਹਿਬ ਵਰਗੀ ਮੁਕੱਦਸ ਥਾਂ ਦੇ ਉੱਤੇ ਕੋਈ ਵੀ ਜਨਰਲ ਜਿਹੜਾ ਪਾਕਿਸਤਾਨੀ ਫੌਜ ਦਾ ਹੋਵੇ ਉਹ ਸੋਚ ਨਹੀਂ ਸਕਦਾ ਹੈਗਾ। ਤਾਂ ਹੁਣ ਪਰ ਅੱਜ ਜਿਵੇਂ ਹੁਣ ਤੁਸੀਂ ਦੇਖੋ ਕਿ 7, 8, 9, 10 ਮਈ ਦੀ ਰਾਤ ਨੂੰ ਜਿਹੜੇ ਅਟੈਕ ਹੋਏ ਸੀਗੇ, ਅੱਜ ਕਰੀਬ 19 ਤਰੀਕ ਹੋ ਗਈ ਹੈ, ਤੇ ਕਿਉਂ ਇੰਨੇ ਦਿਨ ਬਾਅਦ ਫੌਜ ਨੇ ਇਹ ਬਿਆਨ ਦਿੱਤਾ? ਪਹਿਲਾਂ ਤਾਂ ਇਸ ਤੇ ਵੀ ਸਵਾਲ ਉੱਠ ਰਹੇ ਨੇ। ਫਿਰ ਬਾਕੀ ਥਾਵਾਂ ਤੇ ਤਾਂ ਤੁਸੀਂ ਫੌਜ ਤੇ ਕੋਈ ਅਜਿਹਾ ਬਿਆਨ ਦਵਾਇਆ ਨਹੀਂ। ਇਸ ਵਾਰ ਤਾਂ ਜਿਹੜੇ ਫੌਜ ਦੇ ਹੇਠਲੇ ਪੱਧਰ ਦੇ ਅਧਿਕਾਰੀ ਨੇ, ਭਾਵ ਕਿ ਇੱਕ ਤਾਂ ਹੁੰਦਾ ਕਿ ਰੱਖਿਆ ਮੰਤਰੀ ਕੋਈ ਬਿਆਨ ਦੇਣ ਜਾਂ ਫੌਜ ਦੇ ਮੁਖੀ ਬਿਆਨ ਦੇਣ, ਉਹਨਾਂ ਦਾ ਨਹੀਂ, ਰੈਂਡਮਲੀ ਫੌਜੀਆਂ ਤੋਂ, ਜਿਹਦੇ ਵਿੱਚ ਸਿੱਖ ਫੌਜੀ ਵੀ ਸ਼ਾਮਲ ਨੇ, ਉਹਨਾਂ ਤੋਂ ਇਹ ਬਾਈਟਸ ਦਵਾਈਆਂ ਗਈਆਂ ਜਾਂ ਆਈਆਂ ਉਹਨਾਂ ਦੀਆਂ ਕਿ ਜੀ ਪਾਕਿਸਤਾਨ ਨੇ ਅਟੈਕ ਕੀਤਾ ਸੀ, ਅਸੀਂ ਨਾਕਾਮ ਕਰਤਾ। ਹੁਣ ਐਸਜੀਪੀਸੀ ਕਹਿ ਰਹੀ ਹੈ ਕਿ ਇਹਦੇ ਪਿੱਛੇ ਕੋਈ ਪੋਲੀਟੀਕਲ ਮੋਟਿਵ ਹੋ ਸਕਦਾ ਹੈ। ਹੁਣ ਇਹਦੇ ਵਿੱਚ ਕਿੰਨੀ ਸੱਚਾਈ ਹੈ, ਕਿਉਂਕਿ ਭਾਰਤੀ ਫੌਜ ਦੇ ਅਧਿਕਾਰੀਆਂ ਦੇ ਵੱਲੋਂ ਜਾਂ ਉਹ ਬਿਆਨ ਜਿਹੜੇ ਨੇ ਉਹ ਜਾਰੀ ਕੀਤੇ ਜਾ ਰਹੇ ਨੇ ਕਿ ਪਾਕਿਸਤਾਨ ਦਰਬਾਰ ਸਾਹਿਬ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਅਸੀਂ ਉਹਨੂੰ ਨਾਕਾਮ ਕਰਤਾ, ਪਰ ਸ਼੍ਰੋਮਣੀ ਕਮੇਟੀ ਕਹਿ ਰਹੀ ਹੈ ਕਿ ਇਹਦੇ ਪਿੱਛੇ ਸਾਨੂੰ ਤਾਂ ਕੋਈ ਪੋਲੀਟੀਕਲ ਮੋਟਿਵ ਲੱਗਦਾ, ਪਰ ਹੁਣ ਇਹ ਜਨਤਾ ਤੇ ਹੈ ਕਿਵੇਂ ਇਸ ਨੂੰ ਦੇਖਦੀ ਹੈਗੀ ਹੈ। ਜੀ,
ਸੋ ਕੱਲ੍ਹ ਨੂੰ ਇਹਨਾਂ ਮੁੱਦਿਆਂ ਦੇ ਉੱਤੇ ਆਪਾਂ